ਕਿਰਪਾਨਾਂ ਸੀ, ਕਾਪੇ ਸੀ ਅਤੇ ਪਿਸਟਲ ਵੀ ਹੈਗਾ ਸੀ ਦੋ ਨੰਬਰ ਦਾ।
ਹੂੰ।
ਟਾਂਕੇ ਲੱਗੇ ਆ ਜੀ।
ਕਿੰਨੇ ਟਾਂਕੇ ਲੱਗੇ ਤੁਹਾਡੇ?
ਵੀਹ ਜੀ।
ਇਹ ਇਹ ਕਹਿੰਦੇ ਸੀ ਵੀ ਅਸੀਂ ਉਹਨੂੰ ਭੁੰਨ ਦਿਆਂਗੇ ਜਿਹੜਾ ਇੱਥੇ ਆ ਗਿਆ।
ਜਿਹੜਾ ਮੌਕੇ ਤੇ ਆਇਆ ਛਡਾਉਣ।
ਮੌਕੇ ਤੇ ਆਇਆ ਦੁੱਕੀ ਟਿੱਕੀ ਨੂੰ, ਅਸੀਂ ਤਾਂ ਇੱਥੇ ਛੱਡਣਾ ਹੀ ਨਹੀਂ ਜਿਹੜਾ ਕੁਛ ਛਡਾਉਣ ਆ ਗਿਆ। ਉਹਨਾਂ ਵੇਖਿਆ ਵੀ ਇਹ ਤਾਂ ਹੁਣ ਮੁੱਕਣ ਵਾਲਾ ਹੈ, ਉਦੋਂ ਭੱਜ ਗਏ ਨੇ ਫਿਰ ਕੇ ਸਾਰੇ।
ਇਹਦੇ
ਅਤੇ ਫਿਰ ਨਾ ਧਮਕੀਆਂ ਤਾਂ ਦਿੰਦੇ ਸੀ, ਕਹਿੰਦੇ ਸੀ ਕੁਛ ਕਰੋਗੇ ਤਾਂ ਅਸੀਂ ਇੱਦਾਂ ਆਹ ਕਰ ਦਾਂਗੇ, ਗੋਲੀ ਮਾਰ ਦਾਂਗੇ।
ਹੂੰ। ਪੰਜਾਬ ਦੇ ਵਿੱਚ ਚਿੱਟਾ ਵੇਚਣ ਵਾਲੇ ਦੇ ਹੌਸਲੇ ਕਿੰਨੇ ਬੁਲੰਦ ਹੋ ਗਏ ਨੇ, ਇਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਹਜੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਦੋ ਕੁ ਦਿਨ ਪਹਿਲਾਂ ਹੀ ਵੱਡੀ ਵਾਰਦਾਤ ਹੋ ਕੇ ਹਟੀ ਆ, ਜਿਹਦੀ ਸਾਈ ਨਹੀਂ ਸੁੱਕੀ ਹਜੇ, ਜਿਹੜਾ ਅੱਠ ਘਰਾਂ ਦੇ ਵਿੱਚ ਜਿਹੜਾ ਚਿੱਟਾ ਵੇਚਣ ਵਾਲਿਆਂ ਨੇ ਤੋੜ ਭੰਨ ਕਰਕੇ ਅੱਗ ਲਗਾ ਦਿੱਤੀ ਸੀ ਘਰਾਂ ਨੂੰ, ਸਿਰਫ ਇਸ ਕਰਕੇ ਕਿ ਤੁਸੀਂ ਸਾਡਾ ਚਿੱਟਾ ਵੇਚਣ ਵਾਲਿਆਂ ਦਾ ਨਾਂ ਜਿਹੜਾ ਵਾ ਉਹ ਥਾਣੇ ਦੇ ਵਿੱਚ ਲਿਖਵਾਇਆ। ਪਰ ਉਹਦੀ ਅਜੇ ਸਾਈ ਨਹੀਂ ਸੁੱਕੀ ਤੇ ਜੀਰੇ ਹਲਕੇ ਦੇ ਵਿੱਚ ਮੱਖੂ ਅ, ਥਾਣੇ ਦੇ ਜਿਹੜਾ ਵਾ ਅ, ਸ਼ੇਰਾ ਮੰਡਾਰ ਪਿੰਡ ਦਾ ਇੱਕ ਹੋਰ ਵਾਰਦਾਤ ਇੱਦਾਂ ਦੀ ਜਿਹੜੀ ਉਹ ਸਾਡੇ ਸਾਹਮਣੇ ਆਈ ਆ। ਅ, ਤੁਸੀਂ ਦੇਖ ਸਕਦੇ ਹੋ ਇੱਥੇ ਮਾਤਾ ਜੀ ਤੇ ਇੱਕ ਵੀਰ ਇਹ ਅ, ਜੀਰੇ ਹਸਪੀਟਲ ਦੇ ਵਿੱਚ ਇਸ ਵਕਤ ਅਸੀਂ ਖੜੇ ਹੋਏ ਹਾਂ, ਉੱਥੇ ਇਹ ਐਡਮਿਟ ਨੇ। ਅ, ਇਹਨਾਂ ਨੇ ਹਾਲਾਂਕਿ ਕਹਿੰਦੇ ਆ ਕਿ ਅਸੀਂ ਤੇ ਨਾਮ ਨਹੀਂ ਲਿਆ ਕੋਈ ਚਿੱਟਾ ਵੇਚਣ ਵਾਲਿਆਂ ਦਾ, ਨਾਮ ਵੀ ਨਹੀਂ ਲਿਖਾਇਆ, ਫਿਰ ਵੀ ਇਹਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ, ਕੀ ਗੱਲਬਾਤ ਆਪਾਂ ਸਾਰੀ ਇਹਨਾਂ ਦੇ ਕੋਲੋਂ ਪੁੱਛਦੇ ਹਾਂ। ਹਾਂਜੀ ਵੀਰ, ਕੀ ਨਾਮ ਕੀ ਹੈ ਤੁਹਾਡਾ?
ਜਸਵਿੰਦਰ ਸਿੰਘ।
ਕਿ- ਪਿੰਡ ਕਿਹੜਾ ਵੀਰ ਤੇਰਾ?
ਸ਼ੇਰਾ ਮੰਡਾਰ ਜੀ।
ਤੇ ਕੀ ਗੱਲ ਕੀ ਹੋਈ ਵੀਰ, ਜਿਹੜੀ ਸਹੀ ਸਹੀ ਗੱਲ ਸਾਰੀ ਉਹ ਦੱਸਿਓ, ਕੀ ਗੱਲ ਹੋਈ?
ਸਰ ਜੀ, ਉਹ ਗੱਲ ਇੰਨੀ ਵੀ ਨਹੀਂ ਕੋਈ, ਕਹਿੰਦੇ ਘਰੇ ਆ ਕੇ ਵੀ ਤੁਸੀਂ ਸਾਡਾ ਨਾਂ ਲੈਂਦੇ ਜੇ ਵੀ ਇਹ, ਗੁਰਮੀਤ ਕੇ ਅਮਰੀਕ ਸਿੰਘ ਦੇ ਮੁੰਡੇ।
ਅਮ, ਕੌਣ ਬੰਦੇ ਕਿਹੜੇ ਆ? ਹੂੰ। ਨਾਮ ਅਹ, ਕ- ਅੱਛਾ।
ਇੱਕ ਦਾ ਨਾਂ ਗੁਰਮੀਤ ਸਿੰਘ ਸਨ of Amrik Singh, Gokhi Singh son of Amrik Singh,
ਹਾਂਜੀ। ਹਾਂਜੀ। okay.
ਇਹ ਕੁਲਦੀਪ ਸਿੰਘ son of Bagich Singh, Bachittar Singh son of Bagich Singh.
ਹੂੰ। okay. ਕਿੰਨੇ ਜਾਣੇ ਸੀ ਪੂਰੇ ਟੋਟਲ ਜਿਹਨੇ ਤੁਹਾਡਾ ਆਏ, ਘ- ਤੁਹਾਡੇ ਘਰੇ ਆਏ?
ਚਾਰ ਜਣੇ ਸੀ।
ਕੀ ਕੀਤਾ ਕਿ ਉਹਨਾਂ ਨੇ ਆਣ ਕੇ ਹਮਲਾ ਕਰ ਦਿੱਤਾ ਤੁਹਾਡੇ ਤੇ ਸਿੱਧਾ ਆਣ ਕੇ?
ਹਾਂਜੀ, ਹਾਂ, ਹਮਲਾ ਕਰ ਦਿੱਤਾ ਜੀ।
ਕੀ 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 ਕੁਛ ਕੀ ਸੀ ਉਹਨਾਂ ਦੇ ਕੋਲੇ, ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲੇ?
ਕਿਰਪਾਨਾਂ ਸੀ, ਕਾਪੇ ਸੀ ਅਤੇ ਪਿਸਟਲ ਵੀ ਹੈਗਾ ਸੀ ਦੋ ਨੰਬਰ ਦਾ।
ਹੂੰ। ਅੱਛਾ, ਤੇ ਤੁਹਾਡੇ ਫਿਰ ਕਾਪੇ ਵਗੈਰਾ ਵੱਜੇ ਜਿਹੜੇ ਸਿਰ ਦੇ ਵਿੱਚ ਜਿਹੜੀ ਸੱਟ ਵੱਜੀ?
ਹਾਂਜੀ।
ਕਿੰਨੇ ਕੀ ਇਲਾਜ ਹੋਇਆ ਤੇਰਾ, ਟਾਂਕੇ ਵਗੈਰਾ ਲੱਗੇ ਸਿਰ ਦੇ ਵਿੱਚ?
ਹਾਂਜੀ, ਟਾਂਕੇ ਲੱਗੇ ਆ ਜੀ।
ਕਿੰਨੇ ਟਾਂਕੇ ਲੱਗੇ ਤੁਹਾਡੇ?
ਵੀਹ ਜੀ।
ਓਕੇ। ਤੇ ਕੋਈ ਅ, ਪ੍ਰਸ਼ਾਸਨ ਵੱਲੋਂ ਕੋਈ ਪੁਲਿਸ ਅਧਿਕਾਰੀ ਤੁਹਾਡਾ ਕੋਈ ਬਿਆਨ ਲੈਣ ਆਇਆ ਹੁਣ ਤੱਕ ਤੁਹਾਡਾ ਇੱਥੇ ਕੋਈ ਕਿ ਨਹੀਂ?
ਹਜੇ ਤਾਂ ਕੋਈ ਵੀ ਨਹੀਂ ਆਇਆ ਜੀ।
ਤੇ ਵੀਰ ਜੇ ਤੁਸੀਂ ਨਾਮ ਲੈ ਰਹੇ ਹੋ ਜਿਹੜੇ ਬੰਦਿਆਂ ਦਾ, ਤੁਸੀਂ ਉਹਨਾਂ ਦਾ ਕੋਈ ਨਾਮ ਲਿਖਾਇਆ ਸੀ ਜਾਂ ਕਿ ਉੱਦਾਂ ਹੀ ਉਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਹੋਰ ਰੰਜਿਸ਼ ਕੱਢਣ ਕਰਕੇ ਤੁਹਾਡੇ ਤੇ ਹਮਲਾ ਕਰ ਦਿੱਤਾ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਵੀ ਨਾ ਤਾਂ ਅਸੀਂ ਤਾਂ ਲਿਖਾਇਆ ਨਹੀਂ ਗਾ, ਮੈਂ ਤਾਂ ਕੰਪੈਨ 'ਤੇ ਸੀ ਅਤੇ ਮਗਰੋਂ ਫੜਿਆ ਫੜੀਜਿਆ ਸੀਗਾ ਜੀ।
ਅੱਛਾ।
ਅਤੇ ਸੀਜ਼ਨ ਲਾ ਕੇ ਆਇਆ ਅਤੇ ਉਸ ਤੋਂ ਬਾਅਦ ਆਹ ਗੱਲਬਾਤ ਹੋ ਗਈ।
ਤੇ ਤੁਹਾਡੇ ਤੇ ਉਹਨਾਂ ਨੇ ਹਮਲਾ ਕਰਤਾ ਹੋਣਾ ਹੈ।
ਹਾਂਜੀ।
ਕੋਈ ਲੈਣ ਦੇਣ ਦਾ ਵੀ ਤੁਹਾਡਾ ਕੋਈ ਹੈਗਾ ਸੀ ਪੈਸਿਆਂ ਦਾ?
ਹਾਂਜੀ, ਕੰਪੈਨ 'ਤੇ ਉਹ ਮੁੰਡੇ ਨੂੰ ਰਖਾਇਆ ਸੀ ਬਚਿੱਤਰ ਸਿੰਘ ਨੂੰ ਅਤੇ ਸਾਢੇ ਪੰਜ ਹਜ਼ਾਰ ਰੁਪਈਆ ਲੈਣਾ ਸੀ ਉਹਦੇ ਤੋਂ।
ਅੱਛਾ। ਅੱਛਾ, ਤੁਸੀਂ ਪੈਸੇ ਲੈਣੇ ਸੀ, ਪੈਸੇ ਪੁੱਛੇ ਹੋਣੇ ਤੁਸੀਂ ਉਹ ਤੋਂ?
ਹਾਂਜੀ, ਪੈਸੇ ਪੁੱਛੇ ਸੀ ਅਤੇ ਅੱਗੋਂ ਕਹਿੰਦੇ ਵੀ ਅਸੀਂ ਨਹੀਂ ਦੇਣੇ ਗੇ।
ਅੱਛਾ, ਤੇ ਇਹ ਕਾਰਨ ਤਾਂ ਨਹੀਂ ਕਿਤੇ ਤੁਹਾਡੇ ਤੇ ਜਿਹੜਾ ਹਮਲਾ ਉਹਨਾਂ ਨੇ ਬਹਾਨਾ ਬਣਾ ਕੇ ਕਰ ਦਿੱਤਾ ਹੋਵੇ?
ਕਹਿੰਦੇ ਜੇ ਸ਼ਾਇਦ ਉਹ ਹੋ ਵੀ ਸਕਦਾ, ਨਹੀਂ ਵੀ।
ਤੇ ਇਹ ਮਾਤਾ ਦੇ ਵੀ ਸੱਟਾਂ ਲੱਗੀਆਂ ਨਾਲ?
ਹਾਂਜੀ।
ਅ, ਹਾਂਜੀ ਮਾਤਾ ਜੀ, ਅ, ਤੁਹਾਡੇ ਅ, ਮਾਤਾ ਜੀ ਕੀ ਗੱਲ ਹੋਈ, ਤੁਹਾਡੇ ਕਿੱਥੇ ਸੱਟਾਂ ਲੱਗੀਆਂ ਪਹਿਲਾਂ ਦਿਖਾ ਸਕਦੇ ਹੋ?
ਮੇਰੇ ਨਾਲ ਬਾਂਹ ਤੇ ਵੀ ਲੱਗੀ, ਲੱਕ ਤੇ ਵੀ, ਮੈਂ ਛਡਾਉਂਦੀ ਸੀ।
ਦਿਖਾ ਸਕਦੇ ਹੋ ਕਿੱਥੇ ਸੱਟ ਲੱਗੀ? ਬਾਂਹ ਦਿਖਾਓ ਆਪਣੀ,
ਇਹ ਵੇਖ।
ਅ, ਲਾਗੇ ਕਰਕੇ ਦਿਖਾ ਦਿਓ।
ਹਾਂ।
ਅੱਛਾ, ਤੇ ਤੁਹਾਨੂੰ ਮਤਲਬ ਕ- ਤੁਹਾਡੇ ਤੁਸੀਂ ਬਜ਼ੁਰਗ ਆ, ਤੁਹਾਡੇ ਕਿਉਂ ਗਲ ਪੈ ਗਏ? ਤੁਸੀਂ ਕਿ ਛਡਾਉਣ ਆਏ ਸੀ ਵਿੱਚ?
ਮੈਂ ਵਿੱਚ ਅੱਗੇ ਪੁੱਤਰ ਦੇ ਹੋਈ ਸੀ, ਮੈਨੂੰ ਮੁੰਡਾ ਨਾ ਥੱਲੇ ਸਿੱਟ ਦਿੱਤਾ।
ਹੂੰ। ਅੱਛਾ।
ਇਹਨੂੰ ਬੈੱਡ ਥੱਲੇ ਹੁੰਦਾ ਸੱਟ ਕੇ ਤੇ ਫਿਰ ਇਹਨੂੰ ਤਾਂ ਤੇ ਲੱਗ ਪਏ ਮਾਰਨ।
ਅੱਛਾ। ਤੇ ਉੱਥੇ ਤੁਸੀਂ ਮ- ਮੌਕੇ ਤੇ ਫਿਰ ਵੇਖਦੇ ਰਹੇ ਜਦੋਂ ਉਹਨਾਂ ਨੇ ਕ- ਅੱਛਾ, ਤੇ ਤੇ ਤੁਹਾਨੂੰ ਕੋਈ ਛਡਾਉਣ ਨਹੀਂ ਆਇਆ ਕੋਈ ਵੀ ਉੱਥੇ ਮੌਕੇ ਤੇ ਕੋਈ?
ਵੇਖਦੇ ਰਹੇ ਫਿਰ। ਅਸੀਂ ਵੇਖਦੇ ਰਹੇ। ਕੋਈ ਤੇ ਇਹ ਕਹਿੰਦੇ ਸੀ ਵੀ ਅਸੀਂ ਉਹਨੂੰ ਭੁੰਨ ਦਿਆਂਗੇ ਜਿਹੜਾ ਇੱਥੇ ਆ ਗਿਆ।
ਜਿਹੜਾ ਮੌਕੇ ਤੇ ਆਇਆ ਛਡਾਉਣ?
ਮੌਕੇ ਤੇ ਆਇਆ ਦੁੱਕੀ ਟਿੱਕੀ ਨੂੰ ਅਸੀਂ ਤਾਂ ਇੱਥੇ ਛੱਡਣਾ ਹੀ ਨਹੀਂ ਜਿਹੜਾ ਕੁਛ ਛਡਾਉਣ ਆ ਗਿਆ।
ਅੱਛਾ, ਇੱਦਾਂ ਧਮਕੀਆਂ ਵੀ ਦੇ ਰਹੇ ਸੀ ਨਾਲ?
ਧਮਕੀਆਂ ਦੇ ਰਹੇ ਸੀ ਤੇ ਆਂਢੀ ਗੁਆਂਢੀ, ਸਾਨੂੰ ਕੋਈ ਨਹੀਂ ਆਇਆ ਛਡਾਉਣ।
ਅੱਛਾ, ਤੇ ਇੱਦਾਂ ਉਹ ਕੁੱਟਮਾਰ ਕਰਕੇ ਤੁਹਾਡਾ ਜਿਵੇਂ ਇਹਦੇ ਵੀਰ ਦੇ ਕਹਿੰਦੇ ਵੀਹ ਟੰਕੇ ਲੱਗੇ ਸਾਰਾ ਕੁਝ।
ਹਾਂ, ਅਤੇ ਜਦੋਂ ਉਹਨਾਂ ਵੇਖਿਆ ਵੀ ਇਹ ਤਾਂ ਹੁਣ ਮੁੱਕਣ ਵਾਲਾ ਹੈ, ਉਦੋਂ ਭੱਜ ਗਏ ਨੇ ਫਿਰ ਕੇ ਸਾਰੇ।
ਹੂੰ। ਅੱਛਾ, ਕਿੰਨੇ ਚਾਰ ਜਾਣੇ ਸੀ ਟੋਟਲ?
ਚਾਰ ਸੀ ਤੇ ਨਾ ਮਗਰ ਪ- ਪਿੱਛੇ ਬਾਲ ਬੱਚਾ ਤੇ ਮ- ਮਗਰ ਅਗਲੇ ਬੁਲਾਰਾ ਸੁਣ ਕੇ ਆਉਂਦੇ ਹੀ ਨੇ, ਉਹਨਾਂ ਦੇ ਹੀ ਹੈਗੇ ਸੀ।
ਹੂੰ ਹੂੰ ਹੂੰ। ਓਕੇ, ਠੀਕ ਹੈ।
ਹਾਂ, ਤੇ ਸਾਡੇ ਤੇ ਆਂਢੀ ਗੁਆਂਢੀ ਤੇ ਕੋਈ ਨਹੀਂ ਨਿਕਲਣ ਦਿੱਤਾ ਨਾ।
ਤੇ ਅੱਛਾ, ਤੇ ਕੀ ਬੇਨਤੀ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਕੀ ਬੇਨਤੀ ਕਰਦੇ ਹੋ ਜਿਹੜਾ ਤੁਹਾਡੇ ਨਾਲ ਹੋਇਆ ਇਹ ਸਾਰੀ ਵਾਰਦਾਤ?
ਸਾਡੀ ਸੁਣਾਈ ਨਹੀਂ ਹੁੰਦੀ ਪਈ, ਸੁਣਾਈ ਨਹੀਂ ਹੁੰਦੀ।
ਹੂੰ। ਅੱਛਾ, ਤੇ ਅ, ਕੀ
ਅਜੇ ਸਾਨੂੰ ਬਿਆਨ ਨਹੀਂ ਆ ਕੇ ਲਏ, ਨਹੀਂ ਲੈ ਕੇ ਗਏ।
ਪੁਲਿਸ ਵਾਲੇ ਬਿਆਨ ਨਹੀਂ ਲੈ ਕੇ ਕੋਈ ਵੀ ਤੁਹਾਡਾ? ਓਕੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਵੀ ਬੇਨਤੀ ਕਰਦੇ ਹੋ ਪ੍ਰਸ਼ਾਸਨ ਨੂੰ?
ਇਹੀ ਇਹੋ ਬੇਨਤੀ ਕਰਦੇ ਹਾਂ ਸਾਡੀ ਸੁਣਵਾਈ ਹੋਵੇ,
ਅਸੀਂ ਕਹਿੰਦੇ
ਹੂੰ।
ਵੀ ਉਹਨਾਂ 'ਤੇ ਕੋਈ ਕੇਸ ਕੀਤਾ ਜਾਵੇ
ਸਾਨੂੰ ਫੇਰ ਨਾ ਜਾ ਕੇ ਮਾਰ ਦੇਣ,
ਹੂੰ।
ਅਤੇ ਫਿਰ ਨਾ ਧਮਕੀਆਂ ਤਾਂ ਦਿੰਦੇ ਸੀ, ਕਹਿੰਦੇ ਅਸੀਂ ਕੁਛ ਕਰੋਗੇ ਤਾਂ ਅਸੀਂ ਇੱਦਾਂ ਆਹ ਕਰ ਦਾਂਗੇ, ਗੋਲੀ ਮਾਰ ਦਾਂਗੇ।
ਹੂੰ।
ਹਾਂ।
ਅੱਛਾ, ਇਹ ਵੀ ਧਮਕੀ ਦਿੱਤੀ ਵੀ ਜੇ ਤੁਸੀਂ ਕਾਰਵਾਈ ਕਰੀ ਕਰਾਈ ਤਾਂ ਗੋਲੀ ਮਾਰ ਦਾਂਗੇ।
ਹਾਂਜੀ।
ਅੱਛਾ, ਮਤਲਬ ਤੁਹਾਨੂੰ ਖਤਰਾ ਵੀ ਹੈਗਾ, ਦੁਬਾਰਾ ਜਾ ਕੇ ਵੀ ਤੁਹਾਡੇ ਤੇ ਹਮਲਾ ਹੋ ਸਕਦਾ ਫਿਰ?
ਕਰ ਸਕਦੇ ਨੇ, ਸਾਨੂੰ ਖਤਰਾ ਤੇ ਹੈਗਾ।
ਓਕੇ, ਠੀਕ ਹੈ, ਧੰਨਵਾਦ ਜੀ।
ਹਾਂ।
ਅਤੇ ਇੱਕ ਹੋਰ ਆ ਜੀ, ਮੇਰੀ ਜੇਬ 'ਚ ਪੈਸੇ ਪੱਚੀ ਸੌ ਰੁਪਈਆ, ਉਹ ਵੀ ਲੈ ਗਏ ਕੱਢ ਕੇ।
ਅੱਛਾ, ਉਸ ਮੌਕੇ ਤੇ ਹੀ? ਅੱਛਾ, ਉਹ ਅ, ਨਾਲ ਜਿਹੜੀ ਆ ਵੀ ਅ, ਲੁੱਟ ਖਸੁੱਟ ਵੀ ਕਰਕੇ ਗਏ ਹੈ।
ਹਾਂਜੀ, ਮੌਕੇ 'ਤੇ। ਹਾਂਜੀ।
ਓਕੇ, ਠੀਕ ਹੈ। ਅ, ਦਰਸ਼ਕੋ, ਤੁਸੀਂ ਗੱਲਬਾਤ ਸਾਰੀ ਸੁਣੀ ਹੈ ਪੀੜਤ ਦੀ। ਇਹਨਾਂ ਦਾ ਕਹਿਣਾ ਵਾ ਕਿ ਅ, ਚਾਰ ਜਣੇ ਜਿਹੜੇ ਹਮਲਾਵਰ ਘਰੇ ਆਉਂਦੇ ਨੇ, ਕਿਸ ਤਰ੍ਹਾਂ ਅ, ਸ਼ਰੇਆਮ ਇਹਨਾਂ ਨੂੰ ਕੁੱਟ ਮਾਰ ਕੇ, ਨਾਲ ਬਜ਼ੁਰਗ ਮਾਤਾ ਉਹਨੂੰ ਕੁੱਟ ਮਾਰ ਕੇ ਚਲੇ ਜਾਂਦੇ ਨੇ। ਤੇ ਹੁਣ ਅ, ਇਹਨਾਂ ਨੇ ਜਿਹੜੀ ਆ ਉਹ ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਐਮ ਐਲ ਆਰ ਇਹਨਾਂ ਦੀ ਜਾਏਗੀ। ਅ, ਡਾਕਟਰ ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਉਹ ਕਹਿੰਦੇ ਕਿ ਐਮ ਐਲ ਆਰ ਜਿਹੜੀ ਆਉਣ ਵਾਲਾ ਅੱਜ ਇਹਨਾਂ ਦੀ ਅ, ਰਾਤ ਤੱਕ ਪਹੁੰਚ ਜਾਵੇਗੀ ਤੇ ਸੁਬਾਹ ਜਿਹੜੇ ਆ ਇਹਨਾਂ ਦੇ ਵੀ ਅ, ਪ੍ਰਸ਼ਾਸਨ ਜਿਹੜੇ ਆ ਉਹ ਬਿਆਨ ਲੈਣ ਆਉਂਦੇ ਆ। ਹੁਣ ਦੇਖਦੇ ਆ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਕਿੰਨੀ ਕੁ ਕਾਰਵਾਈ ਕਰਦਾ ਇਸ ਮਾਮਲੇ ਦੇ ਉੱਤੇ।
ਇਸ ਕੇਸ ਦੀ ਪੈਰਵੀ ਕਰਦਿਆਂ ਸਾਨੂੰ ਸਾਡੇ ਸੂਤਰਾਂ ਦੇ ਹਵਾਲੇ ਤੋਂ ਪਤਾ ਚੱਲਿਆ ਕਿ ਇਸ ਵੀਰ ਤੇ ਮਾਤਾ ਦੇ ਉੱਤੇ ਜਿਹੜਾ ਹਮਲਾਵਰ ਨੇ ਹਮਲਾ ਕੀਤਾ, ਉਹਨਾਂ ਉੱਤੇ ਪਹਿਲਾਂ ਵੀ ਅੱਧੀ ਦਰਜਨ ਦੇ ਲਗਭਗ ਚਿੱਟਾ ਵੇਚਣ ਦੇ ਪਰਚੇ ਦਰਜ ਨੇ। ਹੁਣ ਇਸ ਕੇਸ ਦੇ ਉੱਤੇ ਪੁਲਿਸ ਕੀ ਕਾਰਵਾਈ ਕਰਦੀ ਆ, ਉਹ ਵੀ ਤੁਹਾਨੂੰ ਅਸੀਂ ਜਾਣਕਾਰੀ ਦਵਾਂਗੇ, ਜਾਂ ਫਿਰ ਇਸ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾਇਆ ਜਾਂਦਾ। ਸਤਿ ਸ੍ਰੀ ਅਕਾਲ।